ਚੱਲ ਜਾਏਗਾ ਉਹ।
ਫਿਰ ਪਤਾ ਚੱਲ ਜਾਏਗਾ।
ਦੇਖ ਕੇ ਗੇੜਾ ਦੇ ਕੇ।
ਗੇੜਾ ਦੇ ਕੇ ਫਿਰ ਸਾਰੀ ਬੁਆਲੇ ਤੇਰੇ ਤਾਂ ਹੈ ਤਾਂ ਮਰੇ ਪਏ ਨਾ।
ਹਾਂਜੀ ਵੀਰੇ, ਕਿਆ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਇਹ?
ਪਿੰਡ ਹਸਨਪੁਰ ਕੰਬੋਆਂ।
ਇਹ ਕਿਆ ਚੱਕਰ ਹੈ, ਇਹ ਕਰਚਿਆਂ ਨੂੰ ਅੱਗ ਲੱਗ ਰਹੀ ਹੈ ਇਸ ਵਾਰ, ਕਿਵੇਂ ਹੈ?
ਕਰਚਿਆਂ ਨਾ ਤਾਂ ਅੱਗ ਲਾਉਣ ਦਿੰਦੇ ਹੈਗੇ ਜੀ, ਨਾ ਸਾਡੇ ਕੋਲ ਇੱਥੇ ਕੋਈ ਮਸ਼ੀਨਰੀ ਵੀ ਹਾਂ ਵੀ ਕੋਈ ਗੱਦੇ ਗੁੱਦੇ ਚੱਕ ਲਏ, ਵੀ ਪਰੇਸ਼ਾਨ ਹੋਏ ਪਏ ਹਾਂ ਅਸੀਂ ਬਹੁਤ ਜ਼ਿਆਦਾ ਵੀਰੇ।
ਅੱਛਾ ਜੀ, ਫਿਰ ਇਹਦਾ ਕੋਈ ਹੱਲ ਲੱਗਦਾ ਤੁਹਾਨੂੰ ਜੀ?
ਹੱਲ ਸਰਕਾਰਾਂ ਸਮਝ ਕੋਈ ਬਾਹਰ ਆ ਵੀ ਕੀ ਬਣਨਾ ਕੀ ਨਹੀਂ ਹੋਣਾ, ਸਮਝ ਕੋਈ ਬਾਹਰ ਆ ਸਾਨੂੰ ਵੀ ਕੀ ਬਣਨਾ। ਨਾ ਤਾਂ ਚੱਕਣ ਵਾਲੇ ਆਉਂਦੇ, ਜੇ ਚੱਕਣ ਵਾਲੇ ਆਉਂਦੇ ਆ ਕਹਿੰਦੇ ਵੀ 700 ਰੁਪਏ ਕਿੱਲਾ ਦਿਓ ਸਾਨੂੰ।
ਅੱਛਾ ਜੀ।
ਹਾਂ, ਇਹ ਵੀ ਕੀ ਬਣਨਾ ਚਾਹੀਦਾ ਦੱਸੋ?
ਠੀਕ ਹੈ।
ਕੋਈ ਮਸਲਾ ਹੈ ਕੋਈ ਹੱਲ?
ਕੋਈ ਮਸ਼ੀਨਰੀ ਜਿਹੜੀ ਬੈਰੀਅਰ ਕੀ ਕਹਿੰਦੇ ਜੀ ਉਹ ਵੀ ਬੈਰੀਅਰ ਬਣਾਉਣ ਵਾਲੇ?
ਦੁੱਗਣਾ ਤੇਲ ਲੱਗਦਾ ਜੀ।
ਇਹ ਤਾਂ ਦੁੱਗਣਾ ਤੇਲ ਲੱਗਦਾ ਵੈਸੇ ਜੇ ਆਪਾਂ ਸੁਪਰ ਸੀਡਰ ਨਾਲ।
ਫਿਰ ਹੁਣ ਤੁਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਵਿੱਚ ਹੀ ਵਾਹ ਦਈਏ, ਹੈ ਨਾ?
ਹਾਂ, ਸੀ ਮਸ਼ੀਨ ਜੋੜਨੇ ਵਾਸਤੇ, ਹਾਂਜੀ, ਪਰ ਫਾਇਦਾ ਲੱਗਦਾ ਨਹੀਂ ਹੈਗਾ ਐਵੇਂ।
ਇਹਦਾ ਕੀ ਹੱਲ ਹੈ? ਅੱਛਾ ਜੀ।
ਵੀ ਉਹ ਚੱਕਣ ਵਾਲੇ ਵੀ ਨਹੀਂ ਆਉਂਦੇ, ਕਦੇ ਕਹਿੰਦੇ ਅੱਜ ਆ ਜਾਂਦੇ ਆ, 15 ਦਿਨ ਹੋ ਗਏ ਸਾਨੂੰ ਬਦੀਨ ਹੁੰਦਿਆਂ ਨੂੰ।
ਮਤਲਬ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ ਕਰਿਆ ਜਾ ਰਿਹਾ?
ਨਹੀਂ ਨਹੀਂ, ਕੁਛ ਵੀ ਨਹੀਂ ਹੈਗਾ ਵੈਸੇ। ਸਿਸਟਮ ਖਰਾਬ ਹੈ ਸਰਕਾਰ ਦਾ ਬਹੁਤ
ਬਾਅਦ ਚ ਸੁੰਡੀ ਪੈਦਾ ਹੋ ਜਾਂਦੀ।
ਅੱਛਾ, ਫਿਰ ਬਾਅਦ ਦੇ ਵਿੱਚ ਜੇ ਵਿੱਚ ਆਪਾਂ ਵਾਹੁੰਦੇ ਵੀ ਹੈ, ਫਿਰ ਹੋਰ ਕੋਈ ਨੁਕਸਾਨ ਵੀ ਹੈ ਇਹਦਾ?
ਹਾਂ, ਇਹ ਕਹਿੰਦਾ ਭੁੰਡੀ ਭਾਂਡੀ, ਕਹਿੰਦਾ ਟਿੱਡੀ ਭੁੰਡੀ ਪੈ ਜਾਂਦੀ ਹੈ ਵਿੱਚੋਂ, ਪਿੱਛੇ ਨੁਕਸਾਨ ਹੋ ਜਾਂਦਾ ਫਸਲ ਦਾ।
ਅੱਛਾ, ਅੱਗੇ ਕਣਕਾਂ ਦੇ ਸੀਜ਼ਨ 'ਚ ਨੁਕਸਾਨ ਹੈ ਇਸ ਚੀਜ਼ ਦਾ, ਹੈ ਜੀ?
ਨੁਕਸਾਨ ਹੋ ਜਾਂਦਾ, ਹਾਂ।
ਠੀਕ ਹੈ ਜੀ। ਕੋਈ ਕੰਟੈਕਟ ਨਹੀਂ ਹੋਇਆ ਹੈਗਾ ਜਿਹੜੇ ਇਹ ਬਣਾਉਣ ਵਾਲੇ ਹੈ?
ਨਹੀਂ, ਇਹਨਾਂ ਨਾਲ ਕੋਈ ਕਨੈਕਟ ਨਹੀਂ। ਜਿਸੇ ਜਿਹੜਾ ਕੋਈ ਬੰਦਾ ਪੈਸਾ ਦੇ ਦਿੰਦਾ ਇਹਨਾਂ ਨੂੰ, ਉੱਥੇ ਵਗ ਜਾਂਦੇ ਆ, ਦੂਜਿਆਂ ਨੂੰ ਪੁੱਛਦੇ ਕੋਈ ਨਹੀਂ।
ਇਹ ਸੁਣਨ ਦੇ ਚ ਆਇਆ ਕਿ ਕਿੱਲੇ ਮਗਰ 2-2 ਹਜ਼ਾਰ ਰੁਪਏ ਵੀ ਲੈ ਰਹੇ ਜੀ ਇਹ ਗੱਦੇ ਬਣਾਉਣ ਵਾਸਤੇ।
ਇਹ ਨਹੀਂ ਪਤਾ, ਬਸ ਸਾਨੂੰ 700 ਰੁਪਏ ਦਾ ਪਤਾ ਲੱਗਿਆ ਸੀ ਜੀ।
ਬਣਾਉਣ ਦਾ ਜੀ। ਤੇ ਜਿਹੜੇ ਇਹ ਵੱਢਦੇ ਆ ਪਹਿਲਾਂ ਕਰਚੇ, ਉਹਦਾ ਅਲੱਗ?
ਕਰਚੇ ਆਪ ਵੱਢ ਕੇ ਫਿਰ ਵੀ 700 ਰੁਪਏ ਮੰਗਦੇ ਪਏ ਆ ਇਹ ਤੋਂ।
ਅੱਛਾ, ਮਤਲਬ ਕਿ 5 7 1200 ਰੁਪਏ ਕਿੱਲੇ ਮਗਰ ਪੈ ਰਿਹਾ ਹੈ।
ਹਾਂਜੀ, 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 ਹਾਂਜੀ।
ਠੀਕ।